ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਬਹੁਤ ਹੀ ਰੀਜਨੇਬਲ ਰੇਟ ਦੇ ਵਿੱਚ ਸੂਟ ਹੋਣਗੇ। ਸੈਂਤੀ ਸੌ ਪ੍ਰਾਈਸ ਹੈ ਜੀ। ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣੇ ਹੈਂਡ ਵਰਕ ਦੇ ਸੂਟ ਤੇ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੋਣਗੀਆਂ ਸਾਰੇ ਸੂਟਾਂ ਦੇ ਨਾਲ, ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਤੇ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਇੱਕ ਅਨਾਉਂਸਮੈਂਟ ਹੋਰ ਕਰਨੀ ਸੀ ਜੀ। ਅੱਜ ਮੇਰੇ ਲਈ ਬਹੁਤ ਜ਼ਿਆਦਾ ਸਪੈਸ਼ਲ ਡੇ ਹੈ ਜੀ। ਅੱਜ Nimrat Creation Rajpura ਆਪਾਂ ਵੀਡੀਓ ਪਾਉਂਦੇ ਆ ਜੀ। ਅੱਜ ਦੇ ਮੇਰੇ ਕਾਫੀ ਅੱਛਾ ਵੀ ਮੇਰਾ ਬਹੁਤ ਜ਼ਿਆਦਾ ਸਪੈਸ਼ਲ ਡੇ ਅੱਜ ਦਾ, ਤਾਂ ਪਲੀਜ਼ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ ਤੇ ਅੱਜ ਮੇਰੇ ਲਈ ਕੀ ਖਾਸ ਹੈ, ਤਾਂ ਹੀ ਆਪਾਂ ਅੱਜ ਦੀ ਸਪੈਸ਼ਲ ਵੀਡੀਓ। ਇਹ ਜਿਹੜਾ ਸੂਟ ਹੈ ਜੀ, ਸੈਂਤੀ ਸੌ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣਾ। ਸੈਂਤੀ ਸੌ ਪ੍ਰਾਈਸ ਦੇ ਨਾਲ ਤੁਹਾਨੂੰ ਪਾਰਟੀ ਵੇਅਰ ਸੂਟ ਦਵਾਂਗੇ। ਤੁਸੀਂ ਫੰਕਸ਼ਨ ਲਈ ਪਰਚੇਜ਼ ਕਰਨੇ ਆ, ਕਿਸੇ ਨੂੰ ਵਿਆਹ ਸ਼ਾਦੀ ਵਿੱਚ ਦੇਣ ਲਈ ਲੈਣੇ ਆ, ਤਾਂ ਬਹੁਤ ਪਿਆਰੇ ਇੱਕ ਤਰ੍ਹਾਂ ਦੇ ਗਿਫਟ ਹੈ ਜੀ ਅੱਜ ਸਾਡੇ ਲਈ। ਤੇ ਬਾਕੀ ਜਿਹੜਾ ਮੈਨੂੰ ਸਭ ਤੋਂ ਪਹਿਲਾਂ ਕਮੈਂਟ ਕਰਕੇ ਤੁਸੀਂ ਦੱਸੋਗੇ ਵੀ ਕੀ ਸਪੈਸ਼ਲ ਡੇ ਅੱਜ ਮੇਰੇ ਲਈ, ਕੀ ਖਾਸ ਹੈ ਜੀ ਅੱਜ ਮੇਰੇ ਲਈ, ਤਾਂ ਜਿਹੜਾ ਮੈਨੂੰ ਸਭ ਤੋਂ ਪਹਿਲਾਂ ਸਹੀ ਕਮੈਂਟ ਆਇਆ ਤਾਂ ਉਹਨਾਂ ਨੂੰ ਆਪਾਂ ਗਿਫਟ ਵੀ ਭੇਜਾਂਗੇ ਜੀ ਘਰੇ। ਤੇ ਮੈਂ ਨਾਲ ਦੀ ਨਾਲ ਫਿਰ ਤੁਹਾਨੂੰ ਕੱਲ ਨੂੰ ਅਨਾਉਂਸ ਕਰ ਦੇਣਾ ਵੀ ਕਿਹਨਾਂ ਨੇ ਮੈਨੂੰ ਸਭ ਤੋਂ ਜਿਹੜਾ ਰਾਈਟ ਆਨਸਰ ਹੋਊਗਾ ਸਭ ਤੋਂ ਪਹਿਲਾਂ, ਉਹ ਟਾਈਮ ਨੋਟ ਕਰਕੇ ਅਸੀਂ ਚੈੱਕ ਕਰ ਲੈਣਾ ਵੀ ਕਿਹਨਾਂ ਨੇ ਸਹੀ ਆਨਸਰ ਦਿੱਤਾ। ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਅੱਜ ਖਾਸ ਹੈ, ਵੀ ਮੇਰੇ ਲਈ ਕੀ ਹੈ ਜੀ ਸਪੈਸ਼ਲ ਅੱਜ। ਜਰੂਰ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤਾਂ ਮੇਰੇ ਲਈ ਕੀ ਹੈ ਸਪੈਸ਼ਲ ਤਾਂ ਤੁਹਾਨੂੰ ਮੈਨੂੰ ਲੱਗਦਾ ਹੀ ਪਤਾ ਹੋਣਾ ਚਾਹੀਦਾ। ਬਾਕੀ ਦੇਖਦੇ ਹਾਂ ਜੀ ਕੌਣ ਗਿਫਟ ਗਿਫਟ ਦੇ ਹੱਕਦਾਰ ਹੈ ਜੀ ਉਹ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਵੇਰੇ ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰੇ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸੇ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਟਾਈ ਐਂਡ ਡਾਈ ਦੇ ਵਿੱਚ ਸੂਟ ਹੈ। ਟਾਈ ਐਂਡ ਡਾਈ ਦੇ ਵਿੱਚ ਬਹੁਤ ਪਿਆਰਾ ਪਿਓਰ ਔਰਗੈਂਜ਼ਾ ਦੇ ਵਿੱਚ ਟਾਈ ਐਂਡ ਡਾਈ ਦੇ ਵਿੱਚ ਸ਼ਰਟ ਹੈ। ਦੇਖੋ ਕਿੰਨੀ ਪਿਆਰੀ ਸਾਰੀ ਸ਼ਰਟ, ਇਹ ਢਾਈ ਮੀਟਰ ਦੀ ਸ਼ਰਟ ਹੈ ਜੀ ਨਾਲ, ਤੇ ਸਾਰਾ ਹੈਂਡ ਵਰਕ ਹੋਇਆ ਨੈਕ ਤੇ। ਦੇਖੋ, ਵੀ ਨੈਕ ਦੇ ਵਿੱਚ ਸਾਰਾ ਹੈਂਡ ਵਰਕ ਤੇ ਸੈਂਟਰ ਪੈਨਲ ਲਾਈਨ ਦੇ ਨਾਲ ਕਿੰਨਾ ਪਿਆਰਾ ਡਿਜ਼ਾਈਨ ਹੈ। ਤੇ ਘੇਰੇ ਤੇ ਵੀ ਵਰਕ, ਸੌਰੀ, ਘੇਰੇ ਤੇ ਬਹੁਤ ਸੋਹਣਾ ਗੋਲਡਨ ਲੇਸ ਲੱਗੀ ਹੋਈ ਹੈ ਤੇ ਸਲੀਵਸ ਤੇ ਵਰਕ ਦਿੱਤਾ ਹੋਇਆ। ਸਿਲਕ ਦੀ ਬਾਟਮ ਹੈ ਜੀ ਨਾਲ, ਤਿੰਨ ਮੀਟਰ ਦੀ ਬਾਟਮ ਹੈ। ਅੱਜ ਦੇ ਸਾਰੇ ਸੂਟਾਂ ਦੇ ਨਾਲ ਤਿੰਨ ਤਿੰਨ ਮੀਟਰ ਦੀਆਂ ਬਾਟਮ ਹੋਣਗੀਆਂ। ਸਿਲਕ ਦੀ ਬਾਟਮ ਹੈ ਜੀ ਨਾਲ, ਪਿਓਰ ਔਰਗੈਂਜ਼ਾ ਦੀ ਸ਼ਰਟ।
ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਦੁਪੱਟਾ, ਫੁੱਲ ਰੈਡੀ ਹੈ। ਕੋਈ ਵੀ ਸੂਟ ਦਾ ਸਾਰਿਆਂ ਦੇ ਦੁਪੱਟਿਆਂ ਦੀ ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ। ਦੁਪੱਟੇ ਦੇ ਦੇਖੋ ਫੋਰ ਸਾਈਡ ਵੀ ਬਹੁਤ ਸੋਹਣਾ ਗੋਟਾ ਲੱਗਿਆ ਹੋਇਆ ਤੇ ਵਿੱਚ ਵੀ ਗੋਟੇ ਪੱਤੀ ਦਾ ਸਾਰਾ ਕੰਮ ਹੋਇਆ ਵਿੱਚ ਦੁਪੱਟੇ ਦੇ ਵੀ। ਪੂਰਾ ਚੌੜਾ ਦੁਪੱਟਾ ਦੇਖੋ, ਪੂਰਾ ਖੁੱਲਾ, ਦੇਖੋ ਕਿੰਨਾ ਗ੍ਰੇਸਫੁਲ ਹੈ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਹੈਂਡ ਵਰਕ ਦੇ ਨਾਲ, ਪਿਓਰ ਔਰਗੈਂਜ਼ਾ ਦੇ ਵਿੱਚ, ਤਿੰਨ ਮੀਟਰ ਸਿਲਕ ਦੀ ਬਾਟਮ ਦੇ ਨਾਲ। ਇਹ ਦੇਖੋ ਸੂਟ ਦੀ ਲੁੱਕ, ਠੀਕ ਹੈ, ਬਹੁਤ ਪਿਆਰਾ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ, ਸੈਂਤੀ ਸੌ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਆਪਣੇ ਸਾਰੇ ਸੂਟ, ਪਾਰਟੀ ਵੀਅਰ ਸੂਟ ਹੋਣਗੇ ਅੱਜ ਦੇ। ਇਹ ਪਹਿਲਾ ਕਲਰ ਆ ਗਿਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਜੰਟਾ ਕਲਰ। ਦੇਖੋ ਟਾਈ ਐਂਡ ਡਾਈ ਦੇ ਵਿੱਚ ਹੀ ਸ਼ਰਟ, ਹੈਂਡ ਵਰਕ ਦੇ ਵਿੱਚ ਦੇਖੋ ਕਿੰਨਾ ਪਿਆਰਾ ਨੈਕ ਬਣਿਆ, ਸਾਰਾ ਹੈਂਡ ਵਰਕ ਹੋਇਆ ਹੋਇਆ ਪਿਆਰਾ ਸਾਰੀ ਸ਼ਰਟ ਦੇ ਵਿੱਚ, ਤੇ ਸਲੀਵਸ ਤੇ ਵੀ ਵਰਕ ਹੈ। ਸਿਲਕ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਚਨੌਨ ਦਾ ਦੁਪੱਟਾ, ਚਨੌਨ ਦੁਪੱਟੇ ਦੇ ਨਾਲ ਕਿੰਨਾ ਪਿਆਰਾ ਦੁਪੱਟਾ, ਪੂਰਾ ਖੁੱਲਾ, ਸਾਰਾ ਗੋਟਾ ਪੱਤੀ ਦਾ ਕੰਮ ਹੋਇਆ ਦੁਪੱਟੇ ਦੇ ਵਿੱਚ ਤੇ ਬੜੀ ਪਿਆਰੀ ਲੇਸ ਲੱਗੀ ਹੋਈ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਸੂਟ ਦਾ। ਇਹ ਰਾਣੀ ਕਲਰ ਦੇ ਵਿੱਚ ਹੈ ਜੀ, ਮਜੰਟਾ ਕਲਰ ਦੇ ਵਿੱਚ, ਸੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਸੇਮ ਡਿਜ਼ਾਈਨ ਦੇ ਵਿੱਚ ਫਰੋਜ਼ੀ colour, same design, tie and dye ਦੇ ਵਿੱਚ ਸ਼ਰਟ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਸਾਰਾ ਹੈਂਡ ਵਰਕ ਹੋਇਆ। ਇਹ ਸ਼ਰਟ ਆ ਗਈ ਤੇ ਨਾਲ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਨਾਲ, ਤੇ ਇਹ ਹੈਗਾ ਦੁਪੱਟਾ ਨਾਲ ਚਨੌਨ ਦਾ ਦੁਪੱਟਾ। ਬਹੁਤ ਸੋਹਣਾ ਗੋਟਾ ਪੱਤੀ ਦਾ ਕੰਮ, ਪੂਰਾ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਹੋਈ ਵੀ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ। ਪ੍ਰਾਈਸ ਹੈਗਾ ਸੈਂਤੀ ਸੌ, ਸੈਂਤੀ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਨੈਕ ਡਿਜ਼ਾਈਨ ਦੇ ਵਿੱਚ ਹੀ ਹੈ ਜੀ, ਨੈਕ ਵਰਕ ਦੇ ਨਾਲ, ਪਿਓਰ ਔਰਗੈਂਜ਼ਾ ਤੇ ਬੜਾ ਸੋਹਣਾ ਲਾਈਨਸ ਦੇ ਵਿੱਚ ਬਹੁਤ ਪਿਆਰਾ ਵਰਕ ਨੈਕ ਤੇ ਹੋਇਆ, ਸਾਰਾ ਹੈਂਡ ਵਰਕ। ਸਾਰੀ ਸ਼ਰਟ ਦੇ ਵਿੱਚ ਵੀ ਇਹ ਸਾਰਾ ਹੈਂਡ ਵਰਕ ਹੋਇਆ ਜੀ, ਪੂਰਾ ਨੀਚੇ ਤੱਕ ਬਹੁਤ ਪਿਆਰਾ ਵਰਕ। ਇਹ ਸਲੀਵਸ ਤੇ ਆ ਜਾਣਾ ਜਿਹੜਾ ਸਾਈਡ ਤੇ ਦਿੱਤਾ ਹੋਇਆ ਵਰਕ।
ਨਾਲ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਤੇ ਇਸ ਦੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਪ੍ਰਿੰਟਡ ਪਿਓਰ ਔਰਗੈਂਜ਼ਾ ਦੇ ਵਿੱਚ। ਦੁਪੱਟੇ ਦੀ ਗ੍ਰੇਸ, ਬਹੁਤ ਪਿਆਰਾ ਦੁਪੱਟਾ ਪ੍ਰਿੰਟਡ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। ਬੜਾ ਪਿਆਰਾ ਸੂਟ ਹੈ। ਪ੍ਰਾਈਸ ਸੇਮ ਰਹਿਣਾ ਅੱਜ ਦਾ ਸਾਰੇ ਸੂਟਾਂ ਦਾ ਸੈਂਤੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਤੁਹਾਨੂੰ ਹੁਣ ਡਿਜ਼ਾਈਨ ਕਲਰ ਦਿਖਾਵਾਂਗੇ। ਇਹਦੇ ਵਿੱਚ ਹੈਗਾ ਬੜਾ ਪਿਆਰਾ ਗਾਜਰੀ ਕਲਰ, ਗਾਜਰੀ ਕਲਰ ਬਹੁਤ ਸੋਹਣਾ, ਸਾਰੀ ਸ਼ਰਟ 'ਚ ਹੈਂਡ ਵਰਕ ਹੈ ਪੂਰਾ ਉੱਪਰ ਤੋਂ ਲੈ ਕੇ ਸਾਰਾ। ਨਾਲ ਹੈਗਾ ਬੜਾ ਪਿਆਰਾ ਦੁਪੱਟਾ, ਕਿੰਨਾ ਸੋਹਣਾ ਇਹ ਵਾਲੇ ਸੂਟ ਦਾ, ਬਹੁਤ ਗ੍ਰੇਸਫੁਲ ਸੂਟ। ਸੈਂਤੀ ਸੌ ਪ੍ਰਾਈਸ ਦੇ ਨਾਲ, ਸੈਂਤੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਪਰਪਲ ਬਲੂ ਜਿਹਾ ਕਲਰ ਹੈ। ਪਰਪਲ ਬਲੂ ਕਲਰ ਦੇ ਵਿੱਚ ਸੂਟ, ਸਾਰੀ ਸ਼ਰਟ 'ਚ ਹੈਵੀ ਵਰਕ, ਦੁਪੱਟਾ, ਬਹੁਤ ਸੋਹਣੇ ਕਲਰ ਹੈ ਇਹਦੇ ਵਿੱਚ। ਨੈਕਸਟ ਕਲਰ ਵੀ ਡਾਰਕ ਦੇ ਵਿੱਚ ਹੈ। ਬਹੁਤ ਪਿਆਰਾ ਹੈਂਡ ਵਰਕ ਪੂਰੇ ਸ਼ਰਟ ਤੇ, ਨੈਕ ਤੇ ਆ ਗਿਆ। ਬੜਾ ਸੋਹਣਾ ਲਾਈਨਸ ਦੇ ਵਿੱਚ ਹੈਗਾ ਇਹ ਆਪਣਾ ਸੂਟ। ਸਿਲਕ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ ਤੇ ਬੜਾ ਪਿਆਰਾ ਪਿਓਰ ਔਰਗੈਂਜ਼ਾ ਦਾ ਹੀ ਪ੍ਰਿੰਟਡ ਦੁਪੱਟਾ। ਥੋੜੇ ਫਿਸਲਦੇ ਹੁੰਦੇ ਜਿਵੇਂ ਦੇ ਸੂਟ, ਥੋੜੇ ਦਿਖਾਣੇ ਔਖੇ ਲੱਗ ਰਹੇ ਨੇ। ਬੜਾ ਪਿਆਰਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਸਟਰਡ ਕਲਰ, ਮਸਟਰਡ ਕਲਰ, ਬਹੁਤ ਪਿਆਰਾ ਸੂਟ ਤੇ ਨਾਲ ਹੈਗਾ ਪ੍ਰਿੰਟਡ ਦੁਪੱਟਾ।
ਬੜਾ ਪਿਆਰਾ ਦੁਪੱਟਾ ਇਹਦੇ ਨਾਲ। ਸਤਾਈ ਸੌ ਪ੍ਰਾਈਸ ਹੈ ਜੀ, ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਇਹ ਆਪਾਂ ਪਹਿਲਾਂ ਤੁਹਾਨੂੰ ਨੈਕ ਵਰਕ ਦੇ ਵਿੱਚ ਦਿਖਾਏ ਆ ਸੂਟ, ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਘੇਰੇ ਦੇ ਵਿੱਚ, ਕਿਉਂਕਿ ਆਪਾਂ ਨੂੰ ਹਰ ਇੱਕ ਤਰ੍ਹਾਂ ਦੇ ਸੂਟ ਆਪਾਂ ਹੈਂਡ ਵਰਕ ਦੇ ਵਿੱਚ ਰੈਡੀ ਕਰਾਏ ਹੋਏ ਆ। ਇਹ ਦੇਖੋ, ਇਹ ਥੋੜੀਆਂ ਚੌੜੀਆਂ ਲਾਈਨਸ ਦੇ ਵਿੱਚ ਹੈ, ਜਿਵੇਂ ਇਹਦੇ ਵਿੱਚ ਬਰੀਕ ਲਾਈਨ ਸੀਗੀਆਂ। ਸਾਰਾ ਹੈਂਡ ਵਰਕ ਹੋਇਆ ਇਹਦੇ ਵਿੱਚ। ਨੈਕ ਬਣੀ ਹੈ ਬਹੁਤ ਸੋਹਣਾ, ਇਹ ਵੀ ਸਾਰਾ ਵਰਕ ਕੀਤਾ ਹੋਇਆ ਵਿੱਚ ਜਿਹੜਾ ਤੁਹਾਨੂੰ ਦਿਖ ਰਿਹਾ। ਪਰਪਲ ਕਲਰ ਹੈ, ਪਰਪਲ ਬਲੂ, ਤੇ ਘੇਰ ਘੇਰਾ ਬਹੁਤ ਸੋਹਣਾ ਘੇਰਾ ਬਣਿਆ ਸਾਰਾ ਹੈਂਡ ਵਰਕ ਦੇ ਵਿੱਚ। ਬਹੁਤ ਪਿਆਰਾ ਸੂਟ ਬਣਿਆ। ਹਲਕਾ ਹਲਕਾ ਸਲੀਵਸ ਤੇ ਵਰਕ ਹੈ ਜੀ, ਇਹ ਸਲੀਵਸ ਤੇ ਆ ਜਾਣਾ। ਵਰਕ ਬੜਾ ਪਿਆਰਾ, ਪਿਓਰ ਔਰਗੈਂਜ਼ਾ ਤੇ ਸੂਟ ਬਣਿਆ ਇਹ ਆਪਣਾ। ਤੇ ਨਾਲ ਹੈਗੀ ਹੈ ਤਿੰਨ ਮੀਟਰ ਦੀ ਬਾਟਮ ਤੇ ਇਸ ਦੇ ਨਾਲ ਹੈਗਾ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ। ਦੁਪੱਟਾ ਦੇਖੋ, ਫੁੱਲ ਰੈਡੀ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੋਈ ਹੈ। ਬਹੁਤ ਪਿਆਰੇ ਸੂਟ ਸੈਂਤੀ ਸੌ ਦੇ ਵਿੱਚ ਅੱਜ ਤੁਹਾਨੂੰ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਮਿਲ ਰਹੇ ਨੇ। ਘੇਰੇ ਤੇ ਬਹੁਤ ਪਿਆਰਾ ਵਰਕ ਹੈ ਜੀ ਇਹ ਸੂਟ ਤੇ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਆ, ਬੜੇ ਪਿਆਰੇ ਪਿਆਰੇ ਕਲਰ ਹੈ ਜੀ ਇਹਦੇ ਵਿੱਚ। ਇਹ ਜਿਵੇਂ ਤੁਸੀਂ ਫੰਕਸ਼ਨ ਦੇ ਵਿਆਹਾਂ ਦੇ ਵਿੱਚ ਦੇਣ ਲੈਣ ਨੂੰ ਵੀ ਲੈਣੇ ਆ ਤਾਂ ਵੀ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ, ਕਿਉਂਕਿ ਬਹੁਤ ਪਿਆਰੇ ਫੈਬਰਿਕ ਜਿਨ੍ਹਾਂ ਕੋਲ ਜਾਣਾ ਤੁਸੀਂ ਦੁਬਾਰਾ ਰਿਪੀਟ ਜ਼ਰੂਰ ਮੰਗਣੇ ਆ ਕਿ ਬਹੁਤ ਪਿਆਰਾ ਹੈਂਡ ਵਰਕ ਹੋਇਆ। ਤਿੰਨ ਮੀਟਰ ਦੀ ਸਿਲਕ ਦੀ ਬਾਟਮ ਹੈ ਜੀ ਹਰੇਕ ਸੂਟ ਦੇ ਨਾਲ, ਪੂਰੀ ਤਿੰਨ ਮੀਟਰ ਦੀ ਹੋਊਗੀ ਜੀ ਬਾਟਮ। ਦੇਖੋ ਘੇਰੇ ਤੇ ਵੀ ਵਰਕ ਹੈ, ਨੈਕ ਤੇ ਵਰਕ ਹੈ, ਘੇਰੇ ਤੇ ਹੈਵੀ ਵਰਕ, ਬਹੁਤ ਪਿਆਰਾ ਸੂਟ ਹੈ। ਸਿਲਕ ਦੀ ਬਾਟਮ ਨਾਲ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਰੈਡੀ ਹੋਇਆ ਵਾ। ਇਹਦਾ ਆਪਾਂ ਇਸੇ ਤਰ੍ਹਾਂ ਖੋਲ ਕੇ ਦਿਖਾ ਦਿੰਦੇ ਹਾਂ। ਔਰਗੈਂਜ਼ਾ 'ਚ ਦੁਪੱਟਾ ਵਿੱਚ ਕਾਫੀ ਜ਼ਿਆਦਾ ਫਿਰ ਵੀਡੀਓ ਲੰਮੀ ਹੋ ਜਾਂਦੀ ਹੈ। ਦੇਖੋ ਕਿੰਨਾ ਪਿਆਰਾ ਲਾਈਟ ਕਲਰ, ਬਦਾਮੀ ਪੀਚ ਜਿਹਾ ਕਲਰ ਹੈ, ਬਦਾਮੀ ਪੀਚ ਕਲਰ ਦੇ ਵਿੱਚ ਇਹ ਵਾਲਾ ਸੂਟ ਕਿੰਨਾ ਪਿਆਰਾ ਬਣਿਆ। ਸਾਰੀ ਤੇ ਵਰਕ, ਘੇਰੇ ਤੇ ਹੈਵੀ ਵਰਕ ਹੈ ਤੇ ਨਾਲ ਸਿਲਕ ਦੀ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ। ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹ ਵਾਲਾ ਹੈਗਾ ਦੁਪੱਟਾ, ਪੂਰੇ ਹੈਵੀ ਦੁਪੱਟੇ ਹੈ ਜੀ ਪੂਰੇ, ਬਹੁਤ ਪਿਆਰੇ।
ਸੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਨੇ ਆਪਣੇ ਸਾਰੇ ਸੂਟ। ਤੇ ਨੈਕਸਟ ਹੈਗਾ ਬੜਾ ਪਿਆਰਾ ਮਸਟਰਡ ਕਲਰ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਹੈ। ਮਸਟਰਡ ਕਲਰ ਦੇ ਵਿੱਚ ਸੋਹਣਾ ਵਰਕ, ਘੇਰੇ ਤੇ ਵੀ ਹੈਵੀ ਵਰਕ ਹੈ। ਸਿਲਕ ਦੀ ਬਾਟਮ ਨਾਲ ਤਿੰਨ ਮੀਟਰ ਦੀ, ਤੇ ਨਾਲ ਹੈਗਾ ਬੜਾ ਪਿਆਰਾ ਇਹ ਦੁਪੱਟਾ ਰੈਡੀ ਕੀਤਾ ਹੋਇਆ ਸਾਰਾ। ਇਹ ਪੂਰਾ ਦੁਪੱਟਾ ਸੇਮ ਉਵੇਂ ਹੀ ਰੈਡੀ ਹੈ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਸਾਰੇ ਦੁਪੱਟੇ ਤੇ ਲੇਸ ਲੱਗੀ ਹੋਈ ਹੈ ਤੇ ਬੜਾ ਗੋਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ, ਬਹੁਤ ਪਿਆਰਾ ਸੂਟ। ਪ੍ਰਾਈਸ ਹੈਗਾ ਸੈਂਤੀ ਸੌ, ਸੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਇਹ ਤਾਂ ਮੈਂ ਤੁਹਾਨੂੰ ਔਰਗੈਂਜ਼ਾ ਦੇ ਵਿੱਚ ਸੂਟ ਦਿਖਾਏ ਆ ਸਾਰੇ, ਤੇ ਹੁਣ ਨੈਕਸਟ ਆਪਾਂ ਸ਼ਿਮਰ ਦੇ ਵਿੱਚ ਸੂਟ ਦਿਖਾਵਾਂਗੇ। ਬਾਂਦਨੀ ਪ੍ਰਿੰਟ ਦੇ ਵਿੱਚ ਦੇਖੋ ਕਿੰਨੇ ਪਿਆਰੇ ਪਿਓਰ ਸ਼ਿਮਰ ਦੇ ਵਿੱਚ ਸੂਟ। ਇਹ ਦੇਖੋ, ਬੜੇ ਸੋਹਣੇ ਟਾਈ ਐਂਡ ਡਾਈ ਹੈ ਜੀ ਡਿਜ਼ਾਈਨ ਇਹਦਾ। ਲਾਈਟ ਡਾਰਕ ਤੁਹਾਨੂੰ ਦਿਖ ਰਿਹਾ ਹੋਣਾ, ਯੈਲੋ ਤੇ ਔਰੇਂਜ ਦਾ ਕੰਟਰਾਸਟ ਬੜਾ ਪਿਆਰਾ। ਤੇ ਨੈਕ ਤੇ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਹੋਇਆ, ਨੈਕ ਤੇ ਹੈਂਡ ਵਰਕ ਤੇ ਨੀਚੇ ਘੇਰੇ ਤੱਕ ਬਹੁਤ ਪਿਆਰਾ ਉੱਪਰ ਤੇ ਲੈ ਕੇ ਬਹੁਤ ਸੋਹਣਾ ਵਰਕ ਹੋਇਆ। ਟਿਸ਼ੂ ਦੇ ਵਿੱਚ ਹੈ ਜੀ ਇਹ ਵਾਲਾ, ਤੇ ਨਾਲ ਸਿਲਕ ਦੀ ਬਾਟਮ ਤੇ ਨਾਲ ਹੈਗਾ ਔਰਗੈਂਜ਼ਾ ਦੇ ਵਿੱਚ ਬੜਾ ਪਿਆਰਾ ਜਿਹਾ ਦੁਪੱਟਾ। ਦੁਪੱਟਾ ਕਿੰਨਾ ਸੋਹਣਾ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਰਹਿਣਾ ਸੈਂਤੀ ਸੌ, ਸੈਂਤੀ ਸੌ ਪ੍ਰਾਈਸ ਰਹਿਣਾ ਜੀ ਅੱਜ ਦਾ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਗਾਜਰੀ ਕਲਰ, ਗਾਜਰੀ ਕਲਰ ਹੈ, ਕਿੰਨਾ ਪਿਆਰਾ ਸੂਟ। ਕਿਸੇ ਵਧੀਆ ਫੰਕਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋ, ਬਹੁਤ ਪਿਆਰੇ ਸੂਟ, ਕਲਰ ਕੰਬੀਨੇਸ਼ਨ ਬੜਾ ਪਿਆਰਾ। ਸਿਲਕ ਦੀ ਬਾਟਮ ਹੈ ਜੀ ਨਾਲ ਗਾਜਰੀ ਕਲਰ ਦੀ, ਤਿੰਨ ਤਿੰਨ ਮੀਟਰ ਦੀਆਂ ਬਾਟਮ ਹੈ ਜੀ ਨਾਲ। ਤੇ ਇਹ ਹੈਗਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਪ੍ਰਾਈਸ ਹੈਗਾ ਸੈਂਤੀ ਸੌ, ਸੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਪਰਪਲ ਕਲਰ, ਪਰਪਲ ਕਲਰ ਹੈ, ਬਹੁਤ ਸੋਹਣਾ ਹੈਂਡ ਵਰਕ, ਸਿਲਕ ਦੀ ਬਾਟਮ ਨਾਲ ਤਿੰਨ ਮੀਟਰ ਦੀ ਤੇ ਨਾਲ ਹੈਗਾ ਬੜਾ ਪਿਆਰਾ ਇਹ ਵਾਲਾ ਦੁਪੱਟਾ। ਪ੍ਰਾਈਸ ਰਹਿਣਾ ਸੈਂਤੀ ਸੌ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬੜਾ ਪਿਆਰਾ ਗ੍ਰੀਨ, ਗ੍ਰੀਨ ਫਰੋਜ਼ੀ ਦਾ ਕੰਟਰਾਸਟ ਸੂਟ। ਦੇਖੋ ਕਿੰਨਾ ਸੋਹਣਾ ਇਹ, ਬਹੁਤ ਸੋਹਣਾ ਹੈਂਡ ਵਰਕ ਨੈਕ ਤੇ, ਨੀਚੇ ਸ਼ਰਟ ਤੱਕ। ਬਹੁਤ ਸੋਹਣੇ ਟਾਈ ਐਂਡ ਡਾਈ ਦੇ ਵਿੱਚ ਬਾਂਦਨੀ ਪ੍ਰਿੰਟ ਦੇ ਵਿੱਚ ਹੈ ਜੀ ਇਹ ਸ਼ਿਮਰ ਦੇ ਸੂਟ ਤੇ ਨਾਲ ਸਿਲਕ ਦੀ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਤੇ ਬੜਾ ਪਿਆਰਾ ਇਸ ਦਾ ਦੁਪੱਟਾ। ਦੇਖੋ ਕਿੰਨਾ ਸੋਹਣਾ ਇਹ ਹੈਗਾ ਦੁਪੱਟਾ। ਬੜੇ ਪਿਆਰੇ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਸੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.